ਜਾ ਜਲੰਧਰ ਦੇ ਵਿੱਚ ਦੋ ਗੁਜਰ ਪਰ ਹੈਗੇ ਆ ਹਾਂ ਇਹ ਹਸ਼ਿਆਰਪੁਰ ਦੇ ਵਿੱਚ ਆਂਦਾ ਮੇ ਜੀ ਕਿ ਜਲੰਧਰ ਦੇ ਵਿੱਚ ਉਹ ਜਲੰਧਰ ਵਿੱਚ ਸਾਡਾ ਜਿਹੜਾ ਜਿੱਦਾਂ ਫੈਸਲਾਬਾਦ ਨਹੀਂ ਸਾਡਾ ਜ਼ਿਲ੍ਹਾ ਹਾਂਜੀ ਉਹਨਾਂ ਦਾ ਸਾਡਾ ਪਿੱਛੋਂ ਜ਼ਿਲ੍ਹਾ ਜਲੰਧਰ ਦਾ ਹਸ਼ਿਆਰਪੁਰ ਵੀ ਸਾਡੀ ਰਿਸ਼ਤੇਦਾਰੀ ਸੀ ਅੱਛਾ ਜੀ ਕਿ ਜਾਣੀ ਇਹ ਫਰਕ ਨਾਲ ਨਹੀਂ ਸੀਗੇ ਹੈਗੇ ਤੇ ਇਹ ਸਾਡਾ ਜ਼ਿਲ੍ਹਾ ਜਲੰਧਰ ਵਾ ਤੇ ਸਾਨੂੰ ਬੰਗੇ ਸ਼ਹਿਰ ਲੱਗਦੇ ਹੁੰਦੇ ਸੀ ਅੱਛਾ ਸ਼ਹਿਰ ਬੰਗੇ ਲੱਗਦੇ ਸੀ ਤੇ ਜ਼ਿਲ੍ਹਾ ਜਿਹੜਾ ਸੀਗਾ ਜਿੱਦਾਂ ਸਾਨੂੰ ਸਤਿਆਣਾ ਛੋਟਾ ਜਾਂ ਸ਼ਹਿਰ ਲੱਗਦਾ ਲੇਕਿਨ ਜ਼ਿਲ੍ਹਾ ਸਾਡਾ ਫੈਸਲਾਬਾਦ ਹੈ ਫੈਸਲਾਬਾਦ ਯਾਨੀ ਕਿ ਮੇਰੇ ਨਾਨਕਿਆਂ ਦਾ ਜਿਹੜਾ ਪਿੰਡ ਸੀ ਨਾ ਉਹ ਸੀ ਗੁਜਰਪੁਰ ਤੇ ਜ਼ਿਲ੍ਹਾ ਸੀ ਹੁਸ਼ਿਆਰਪੁਰ ਤੇ ਲੱਗੇ ਜਿਹੜਾ ਛੋਟਾ ਜਾਂ ਚਲੰਦਰ ਮੇਰੇ ਚਲੰਦਰ ਜਲੰਧਰ ਹਾਂ ਹਾਂ ਜਲੰਧਰ ਜਲੰਧਰ ਸੌਰੀ ਜਿਹੜਾ ਮੇਰੇ ਨਾਨਕੇ ਸੀ ਨਾ ਉਹਨਾਂ ਦਾ ਜ਼ਿਲ੍ਹਾ ਸੀ ਜਲੰਧਰ ਤੇ ਪਿੰਡ ਸੀਗਾ ਗੁਜਰਪੁਰ ਛੋਟਾ ਗੁਜਰਪੁਰ ਤੇ ਲਾਗੇ ਸੀ ਵੰਗਾ ਸ਼ਹਿਰ ਅਗਰ ਕੋਈ ਹਿੰਦੁਸਤਾਨ ਦੇ ਕੋਈ ਦੋਸਤ ਹੈਗੇ ਆ ਉਹ ਦੱਸ ਸਕਦੇ ਆ ਤੇ ਸਾਡਾ ਜਿਹੜਾ ਸੀ ਅਮੀ ਜੀ ਉਹ ਕਿਹੜਾ ਪਿੰਡ ਸੀ ਤੇ ਕਿਹੜਾ ਸਾਡਾ ਸ਼ਹਿਰ ਸੀ ਕਿਹੜਾ ਸਾਡਾ ਜ਼ਿਲ੍ਹਾ ਸੀ